ਇੱਥੇ ਕਹਿੰਦੇ ਨੇ ਕਿ ਆਧੁਨਿਕ ਯੁੱਗ ਆ ਔਰ ਰਿਸ਼ਤੇ ਜਿਹੜੇ ਆ ਖਤਮ ਹੋ ਚੁੱਕੇ ਆ, ਜਿਹੜਾ ਖੂਨ ਆ ਉਹ ਸਫੇਦ ਹੋ ਚੁੱਕਾ ਆ। ਪਰ ਅੱਜ ਤੁਹਾਨੂੰ ਇੱਕ ਰਿਸ਼ਤਿਆਂ ਦੀ ਜਿੰਦਾ ਮਿਸਾਲ ਅਸੀਂ ਦਿਖਾਵਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ। ਸਾਡੀ ਟੀਮ ਪਹੁੰਚੀ ਹੈ ਜੀ ਅੱਜ ਪਿੰਡ ਅੰਮੂ ਨੰਗਲ, ਬਿਲਕੁਲ ਨਹਿਰ ਦੇ ਕੋਲ ਇਹ ਘਰ ਆ ਜਿੱਥੇ ਅਸੀਂ ਪਹੁੰਚੇ ਹਾਂ, ਜਿੱਥੇ ਤਿੰਨ ਭੈਣਾਂ ਨੇ ਆਪਣੇ ਭਰਾ ਦੀ ਖਾਤਰ ਆਪਣੀ ਜ਼ਿੰਦਗੀ ਦਾਅ 'ਤੇ ਲਾਤੀ। ਔਰ ਤੁਹਾਨੂੰ ਉਹਨਾਂ ਦੇ ਹਾਲਾਤ ਵਿਖਾਉਣ ਜਾ ਰਹੇ ਹਾਂ ਕਿ ਉਹਨਾਂ ਨੇ ਭਰਾ ਦੀ ਖਾਤਰ ਜਿੱਥੇ ਜ਼ਿੰਦਗੀ ਦਾਅ 'ਤੇ ਲਾਈ ਔਰ ਕਿਸ ਤਰ੍ਹਾਂ ਦਾ ਉਹ ਜੀਵਨ ਜੀ ਰਹੀਆਂ ਨੇ ਉਹ ਭੈਣਾਂ ਤੇ ਇੱਕ ਭਰਾ। ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ ਜਿੱਥੇ ਅੱਜ ਲੋਕ ਸੁੱਖ ਸੁਵਿਧਾਵਾਂ ਭੋਗ ਰਹੇ ਹਨ, ਗੈਸਾਂ 'ਤੇ ਰੋਟੀ ਬਣਾ ਰਹੇ ਹਨ ਔਰ ਆਧੁਨਿਕ ਸਮੇਂ ਦੀਆਂ ਜਿਹੜੀਆਂ ਸਹੂਲਤਾਂ ਨੇ ਉਹਨਾਂ ਦਾ ਆਨੰਦ ਮਾਣ ਰਹੇ ਹਾਂ। ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਭੈਣਾਂ ਅੱਜ ਵੀ ਕਿਸ ਹਾਲਾਤ ਵਿੱਚ ਜੀ ਰਹੀਆਂ ਹਨ। ਇੱਕ ਚੁੱਲ੍ਹੇ ਉੱਪਰ ਇਹ ਖਾਣਾ ਬਣਾ ਰਹੀਆਂ ਹਨ ਔਰ ਜਿੱਥੇ ਖਾਣਾ ਬਣਾਉਂਦੇ ਹਨ ਉੱਥੇ ਤਰਪਾਲ ਪਈ ਹੋਈ ਹੈ ਔਰ ਜਿਹੜੇ ਕਮਰੇ ਦੇ ਵਿੱਚ ਇਹ ਰਹਿ ਰਹੀਆਂ ਹਨ ਉਹ ਵੀ ਕਮਰੇ ਦੀ ਹਾਲਾਤ ਹਾਲਤ ਜਿਹੜੀ ਆ ਉਹ ਇਸ ਤਰ੍ਹਾਂ ਦੀ ਹੈ ਕਿ ਪਤਾ ਨਹੀਂ ਇਹਦੀ ਛੱਤ ਕਦੋਂ ਡਿੱਗ ਪਵੇ। ਔਰ ਇਹ ਭੈਣਾਂ ਨੇ ਕਿਉਂ ਆਪਣੀ ਭਰਾ ਦੀ ਖਾਤਰ ਇਹ ਬਲੀਦਾਨ ਦਿੱਤਾ, ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕੀ ਹਾਲਾਤ ਰਹੇ ਔਰ ਕਿਸ ਕਰਕੇ ਇਹਨਾਂ ਨੇ ਇੰਨਾ ਵੱਡਾ ਫੈਸਲਾ ਲਿਆ। ਆਓ ਗੱਲ ਕਰਦੇ ਹਾਂ, ਭੈਣ ਜੀ ਸਾਡੇ ਨਾਲ ਮੌਜੂਦ ਨੇ, ਤੁਹਾਨੂੰ ਕੈਮਰਾ ਤਸਵੀਰਾਂ ਦਿਖਾਏਗਾ। ਇਹ ਉਹ ਤਿੰਨ ਭੈਣਾਂ ਤੇ ਇੱਕ ਭਰਾ ਆ ਜਿਨ੍ਹਾਂ ਦੀ ਇਸ ਭਰਾ ਦੀ ਖਾਤਰ ਇਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੁਣ ਤੱਕ ਦਾਅ 'ਤੇ ਲਗਾਈ ਹੋਈ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਮ ਹੈ ਜੀ ਆਪਣਾ?
ਮੇਰਾ ਅਮਰਜੀਤ।
ਕਿੱਥੋਂ ਦੇ ਰਹਿਣ ਵਾਲੇ ਹੋ? ਆਪਣਾ ਪੂਰਾ ਐਡਰੈਸ ਬੋਲੋ।
ਅਸੀਂ ਜੀ ਅੰਮਾ ਨੰਗਲ ਅੱਡੇ 'ਚ ਰਹਿੰਦੇ ਹਾਂ। ਨਹਿਰ ਦੇ ਅਗਲੇ ਸਾਈਡ 'ਤੇ ਸਾਡਾ ਘਰ ਆ। ਅਚਲ ਸਾਹਿਬ ਤੋਂ ਢਾਈ ਤਿੰਨ ਕਿਲੋਮੀਟਰ ਦੂਰ ਆ, ਮਹਿਤੇ ਤੋਂ ਅਸੀਂ ਸੱਤ ਕਿਲੋਮੀਟਰ ਦੂਰ ਆ।
ਅ, ਭੈਣ ਜੀ, ਪਤਾ ਲੱਗਾ ਹੈ ਕਿ ਤੁਸੀਂ ਤਿੰਨੇ ਭੈਣਾਂ ਨੇ ਵਿਆਹ ਨਹੀਂ ਕਰਾਇਆ, ਇਸ ਦਾ ਕੀ ਕਾਰਨ ਹੈ ਕਿ ਤੁਸੀਂ ਹੁਣ ਤੱਕ ਆਪਣਾ ਵਿਆਹ ਨਹੀਂ ਕਰਾਇਆ?
ਮੈਂ ਇਹ ਸਾਡਾ ਬ੍ਰਦਰ ਸੀ, ਇਹਦੇ 'ਤੇ ਇੱਕ ਨਜਾਇਜ਼ ਕੇਸ ਪੈ ਗਿਆ। ਉਸ ਕੇਸ ਦੇ ਵਿੱਚ ਇਹਨਾਂ ਨੂੰ ਜੇਲ੍ਹ 'ਚ ਲੈ ਕੇ ਫੜ ਕੇ ਅਸੀਂ ਕਿ ਇਹਨੂੰ ਕਢਾਉਣ ਦੇ ਖਾਤਰ ਅਸੀਂ ਪ੍ਰਣ ਲਿਆ ਤਿੰਨਾਂ ਭੈਣਾਂ ਨੇ ਕਿ ਅਸੀਂ ਆਪਣੇ ਭਰਾ ਨੂੰ ਬਚਾਉਣਾ ਵਾ, ਇਹਨੂੰ ਘਰ ਲੈ ਕੇ ਆਉਣਾ। ਅਸੀਂ ਇਹਦੀ ਮਤਲਬ ਕਿ ਇਹਦੇ ਇਹਨੂੰ ਬਾਹਰ ਕਢਾਉਣ ਦੇ ਕਰਕੇ ਅਸੀਂ ਆਪਣੀ ਮੈਰਿਜ ਨਹੀਂ ਕਰਵਾਈ ਕਿ ਜਦੋਂ ਸਾਡਾ ਭਰਾ ਘਰ ਆਊਗਾ ਅਸੀਂ ਉਦੋਂ ਮੈਰਿਜ ਕਰਾ ਲਾਂਗੇ। ਜਦੋਂ ਸਾਡਾ ਭਰਾ ਘਰ ਆਇਆ, ਦੋ ਹਜ਼ਾਰ ਚਾਰ ਦੇ ਵਿੱਚ ਬੇਲ 'ਤੇ ਆਇਆ ਵਾ। ਬੇਲ ਤੋਂ ਬੇਲ 'ਤੇ ਆਣ ਕੇ ਥੋੜ੍ਹੀ ਦੇਰ ਬਾਅਦ ਜਦੋਂ ਉਹਨੇ ਘਰ ਦੇ ਹਾਲਾਤ ਵੇਖੇ ਕਿ ਸਾਡਾ ਘਰ ਜਿਹੜਾ ਵਾ ਉਹ ਰਹਿਣ ਦੇ ਕਾਬਲ ਨਹੀਂ ਗਾ, ਫਿਰ ਇਹ ਡਿਪਰੈਸ਼ਨ 'ਚ ਚਲ ਗਏ। ਫਿਰ ਇਹਨਾਂ ਦੀ ਬੇਟੀ ਛੋਟੀ ਇੱਕ ਇਹ ਸੀਗੇ, ਅਸੀਂ ਇਹਨਾਂ ਨੂੰ ਦੋਵਾਂ ਦੀ ਦੇਖਭਾਲ ਕਰਨੀ ਸੀਗੀ। ਅਸੀਂ ਇਹਦਾ ਇਲਾਜ ਕਰਾਉਂਦੇ ਰਹੇ, ਆਪਣੀ ਮਿਹਨਤ ਮਜ਼ਦੂਰੀ ਕਰਕੇ ਇਲਾਜ ਕਰਾਉਂਦੇ ਰਹੇ। ਜਿਹੜੀ ਸਾਡੀ ਫਾਦਰ ਸਾਹਿਬ ਦੀ ਕ- ਜੋ ਵੀ ਕਮਾਇਆ ਸੀ ਉਹ ਵੀ ਅਸੀਂ ਇਹਦੇ ਮਗਰ ਲਾ ਤਾ, ਜਿਹੜਾ ਇਹਨੇ ਕਮਾਇਆ ਉਹ ਵੀ ਲਾ ਤਾ, ਕੁਝ ਅਸੀਂ ਆਪਣੀ ਮਿਹਨਤ ਕਰਕੇ ਉਹ ਵੀ ਇਹਨਾਂ ਦੇ ਮਗਰ ਲਾ ਤਾ ਕਿ ਇਹਨਾਂ ਨੂੰ ਕੇਸ ਦੇ ਵਿੱਚੋਂ ਕੱਢਿਆ ਜਾਵੇ, ਕਿਸੇ ਤਰ੍ਹਾਂ ਕਢਾ ਲਈਏ। ਉਹ ਜਦੋਂ ਇਹ ਡਿਪਰੈਸ਼ਨ 'ਚ ਹੋਏ, ਫਿਰ ਅਸੀਂ ਸੋਚਿਆ ਕਿ ਇਹਦੀ ਬੇਟੀ ਛੋਟੀ ਹੈ, ਤਿੰਨ ਕੁ ਸਾਲ ਦੀ ਇਹਦੀ ਬੇਟੀ ਆ, ਅਤੇ ਇਹਦੀ ਵਾਈਫ ਵੀ ਇਹਦਾ ਸਾਥ ਛੱਡ ਗਈ ਆ ਅਤੇ ਅਸੀਂ ਇਹ ਇਹ ਵੀ ਇਹ ਡਿਪਰੈਸ਼ਨ 'ਚ ਆ। ਜੇ ਮਤਲਬ ਅਸੀਂ ਇਹਦਾ ਸਾਥ ਛੱਡਦੇ ਹਾਂ, ਇਹ ਘਰੋਂ ਨਿਕਲ ਜਾਂਦਾ ਸੀ, ਇਹਨੇ ਘਰ ਵਾਪਸ ਨਹੀਂ ਆਉਣਾ, ਇਹਨੂੰ ਕਿਸੇ ਨੇ ਮਾਰ ਦੇਣਾ ਵਾ, ਸਾਡੀ ਸਾਡੀ ਦੁਸ਼ਮਣੀ ਚੱਲਦੀ ਆ। ਇਹਦੀ ਜਿਹੜੀ ਸਾਡੀ ਭਤੀਜੀ ਆ, ਉਹਨੂੰ ਛੋਟੀ ਬੱਚੀ, ਉਹਨੂੰ ਕੋਈ ਚੁੱਕ ਕੇ ਲੈ ਗਿਆ ਜਾਂ ਕਿਸੇ ਨੇ ਮਾਰ ਦਿੱਤਾ, ਸਾਡਾ ਘਰ ਬਰਬਾਦ ਹੋ ਜਾਣਾ। ਅਸੀਂ ਆਪਣੇ ਪੇਰੈਂਟਸ ਦਾ ਘਰ ਵੇਖਣਾ ਵਾ, ਅਸੀਂ ਆਪਣੀ ਲਾਈਫ ਨਹੀਂ ਵੇਖਣੀ। ਸਾਡਾ ਇਹਨੇ ਸਾਡਾ ਇਹਨੇ ਪਾਲ ਪਾਲਣ ਪੋਸ਼ਣ ਕੀਤਾ ਵਾ, ਹੁਣ ਇਹਨੇ ਸਾਡੀ ਆਣ ਕੇ ਦੇਖਭਾਲ ਕਰਨੀ। ਉਹੀ ਬਿਮਾਰ ਹੋ ਗਿਆ, ਉਹ ਇਹ ਲਾਇਕ ਨਹੀਂ ਗਾ ਕਿ ਸਾਨੂੰ ਉਹ ਕਮਾ ਕੇ ਖਵਾ ਸਕੇ। ਅਸੀਂ ਇਹਨੂੰ ਬਚਾਉਣ ਦੀ ਖਾਤਰ, ਦੋਵਾਂ ਪਿਓ ਧੀ ਦੀ ਕੇਅਰ ਦੇਖਭਾਲ ਕਰਨ ਦੇ ਖਾਤਰ ਅਸੀਂ ਆਪਣੀ ਜਿਹੜੀ ਮੈਰਿਜ ਨਹੀਂ ਕਰਵਾਈ।
ਅ, ਭੈਣ ਜੀ, ਤੁਹਾਡੇ ਟੋਟਲ ਕਿੰਨੇ ਭੈਣ ਭਰਾ ਨੇ ਤੇ ਤੁਹਾਡੇ ਮਾਤਾ ਪਿਤਾ ਦੀ ਕਦੋਂ ਦੀ ਡੈਥ ਹੋਈ?
ਇਹ ਫਾਦਰ ਸਾਹਿਬ ਦੀ ਤੇ ਤਰਿਆਸੀ 'ਚ ਡੈਥ ਹੋ ਗਈ ਸੀ, ਮਦਰ ਦੇ ਇਕਾਨਵੇਂ 'ਚ ਹੋ ਗਈ ਸੀ। ਜਿਹੜੇ ਇੱਕ ਸਾਡੇ ਤਿੰਨ ਸਿਸਟਰ ਦੀ ਮੈਰਿਜ ਹੋਈ ਸੀਗੀ, ਤਿੰਨ ਹੀ ਅਨਮੈਰਿਡ ਆ। ਜਿਹੜੇ ਵੱਡੇ ਜੀਜਾ ਜੀ ਸੀ ਮੇਰੇ ਫਾਦਰ ਸਾਹਿਬ ਤੋਂ ਬਾਅਦ ਦੋ ਤਿੰਨ ਸਾਲ ਬਾਅਦ ਉਹਨਾਂ ਦੀ ਡੈਥ ਹੋ ਗਈ, ਮਦਰ ਦੀ ਬਾਅਦ 'ਚ ਹੋ ਗਈ। ਫਿਰ ਇੱਕ ਹੋਰ ਉਹਨਾਂ ਤੋਂ ਛੋਟੇ ਮੇਰੇ ਸਿਸਟਰ ਸੀ, ਉਹਨਾਂ ਜੀਜਾ ਜੀ ਦੀ ਵੀ ਡੈਥ ਹੋ ਗਈ।
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਅਸੀਂ ਇਹਨਾਂ ਦੀ ਖਾਤਰ ਆਪਣੀ ਜ਼ਿੰਦਗੀ ਦਾਅ 'ਤੇ ਲਾਤੀ, ਅਸੀਂ ਤਿੰਨਾਂ ਭੈਣਾਂ ਨੇ ਵਿਆਹ ਨਹੀਂ ਕਰਾਇਆ, ਤੇ ਜਿਹੜਾ ਹੁਣ ਅੱਜ ਇਹਨਾਂ ਦੇ ਇਲਾਜ ਦਾ ਖਰਚਾ ਆ, ਜੋ ਦਾਰੋ ਮਦਾਰ ਆ ਤੁਹਾਡੇ ਰੋਜ਼ ਮਰਲਾ ਦੇ ਅ, ਜੀਵਨ ਦਾ, ਉਹ ਕਿਵੇਂ ਚੱਲਦਾ?
ਹਾਂਜੀ। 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 ਮੈਂ ਉਹੀ ਅਸੀਂ ਕਦੀ ਮਿਹਨਤ ਕਰ ਲੈਂਦੇ ਹਾਂ, ਖੇਤਾਂ 'ਚ ਵੀ ਕਰ ਲੈਂਦੇ ਹਾਂ, ਘਰਾਂ 'ਚ ਵੀ ਕੰਮ ਕਰਦੇ ਹਾਂ। ਫਿਰ ਅਸੀਂ ਇਹਨਾਂ ਦੇ ਕੁਝ ਅਸੀਂ ਆਪਣਾ ਜਿੰਨਾ ਗੁਜ਼ਾਰਾ ਹੁੰਦਾ ਆਪਣਾ ਪੇਟ ਪਾਲਣ ਵਾਸਤੇ ਪਰਿਵਾਰ ਦਾ, ਕੁਝ ਉਹਦਾ ਖਰਚਾ ਕੱਢ ਲੈਂਦੇ ਹਾਂ ਕਿ ਥੋੜ੍ਹਾ ਬਹੁਤਾ ਹੀ ਖਰਚਾ ਕਰਦੇ ਹਾਂ। ਕੁਝ ਅਸੀਂ ਇਹਦੀ ਮੈਡੀਸਨ ਵਾਸਤੇ ਪੈਸੇ ਜੋੜਦੇ ਹਾਂ, ਜਮ੍ਹਾਂ ਕਰਦੇ। ਜੇ ਨਾ ਨਹੀਂ ਵੀ ਸਾਡੇ ਕੋਲ ਹੁੰਦੇ, ਫਿਰ ਅਸੀਂ ਕਿਸੇ ਕੋਲ ਫੜ ਲੈਂਦੇ ਹਾਂ ਜਾਂ ਸਾਡੇ ਸਿਸਟਰ ਇੱਕ ਉਹਨਾਂ ਵਿਚਾਰਿਆਂ ਨੂੰ ਕਹਿ ਦੇਈਦਾ, ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਕੁਝ ਤੁਸੀਂ ਪਾ ਲਓ, ਕੁਝ ਮੈਂ ਪਾ ਦਿੰਦੀ ਪੈਸੇ, ਤੁਸੀਂ ਇਹਦੀ ਮੈਡੀਸਨ ਲਿਆਓ। ਅਸੀਂ ਫਿਰ ਇਹਦੀ ਮੈਡੀਸਨ ਲਿਆਉਂਦੇ ਹਾਂ।
ਜਿਸ ਤਰ੍ਹਾਂ ਕਿ ਅੱਜ ਜਿਹੜਾ ਸਮਾਂ ਆ, ਹਰ ਘਰ ਵਿੱਚ ਗੈਸ ਆ, ਗੈਸ 'ਤੇ ਰੋਟੀ ਬਣਾਉਂਦੇ ਆ, ਪਰ ਮੈਂ ਦੇਖਿਆ ਕਿ ਤੁਸੀਂ ਚੁੱਲ੍ਹੇ 'ਤੇ ਖਾਣਾ ਬਣਾਉਂਦੇ ਹੋ ਅਜੇ ਵੀ। ਕੀ ਹਾਲਾਤ ਏਡੇ ਮਾੜੇ ਨੇ ਕਿ ਇੱਕ ਗੈਸ ਦੀ ਵੀ ਸਾਡੇ 'ਚ ਹੈਸੀਅਤ ਨਹੀਂ ਆ? ਕੀ ਇਹਦਾ ਸਾਰਾ, ਕਿਉਂਕਿ ਰੋਡ 'ਤੇ ਤੁਹਾਡਾ ਘਰ ਆ, ਪਰ ਫਿਰ ਵੀ ਤੁਸੀਂ ਇਹ ਜ਼ਿੰਦਗੀ ਜੀ ਰਹੇ ਹੋ, ਇਹਦਾ ਕੀ ਕਾਰਨ?
ਮੈਂ ਇਹ ਸਾਡੀ ਮਜਬੂਰੀ ਆ। ਜਦੋਂ ਸਾਨੂੰ ਕਹਿੰਦੇ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ, ਸਾਨੂੰ ਦਿਸਦਾ ਕਿ ਸਾਡੀ ਇਨਕਮ ਹੈ ਨਹੀਂ ਗੀ। ਅਸੀਂ ਆਪਣਾ ਗੁਜ਼ਾਰਾ ਕਰਨਾ, ਪੇਟ ਪਾਲਣਾ ਵਾ, ਪਰਿਵਾਰ ਨੂੰ ਖਾਣਾ ਬਣਾ ਕੇ ਦੇਣਾ। ਫਿਰ ਸਾਡੇ ਕੋਲ ਨਹੀਂ ਸਿਲੰਡਰ ਦੀ ਪਹੁੰਚ ਤਾਂ ਅਸੀਂ ਚੁੱਲ੍ਹੇ 'ਤੇ ਹੀ ਪਕਾਉਣਾ।
ਇੱਕ ਸਵਾਲ ਆ ਤੁਹਾਡੇ ਕੋਲ ਕਿ ਜਿਸ ਤਰ੍ਹਾਂ ਤੁਸੀਂ ਤਿੰਨਾਂ ਭੈਣਾਂ ਨੇ ਵਿਆਹ ਨਹੀਂ ਕਰਾਇਆ, ਮਤਲਬ ਤੁਸੀਂ ਇਹ ਕਿਉਂ ਨਹੀਂ ਸੋਚਿਆ ਕਿ ਆਪਾਂ ਇੱਕ ਜਣੀ ਚਲੋ ਦੇਖ ਲਈਏ ਤੇ ਦੂਜੇ ਵਿਆਹ ਕਰਾ ਲੈਣ? ਇਹ ਇਹ ਮਨ 'ਚ ਨਹੀਂ ਆਇਆ ਕਦੀ?
ਨਹੀਂ, ਮੈਂ ਵੱਡੇ ਸਿਸਟਰ ਕਹਿੰਦੇ ਸੀ ਵੀ ਮੈਂ ਨਹੀਂ ਕਰਾਉਣਾ ਵੀ ਅਤੇ ਮੈਂ ਤੁਹਾਡਾ ਦੋਵਾਂ ਦਾ ਕਰ ਦਿੰਦੀ। ਫਿਰ ਅਸੀਂ ਕਿਹਾ ਜਦੋਂ ਤੂੰ ਨਹੀਂ ਕਰਾਉਣਾ ਤਾਂ ਅਸੀਂ ਵੀ ਕਿਉਂ ਕਰਾਉਣਾ ਵਾ?
ਅਸੀਂ ਤੇਰੇ ਨਾਲ ਸਾਥ ਦਿੰਦੇ ਹਾਂ, ਤੇਰੇ ਤੁਹਾਡੇ ਇਕੱਲੇ ਕੋਲੋਂ ਨਹੀਂ ਇਹ ਘ- ਸੰਭਾਲਿਆ ਜਾਣਾ ਘਰ, ਕਿ ਜੇ ਇੱਕ ਜਣਾ ਘਰ ਰਹੂਗਾ, ਇਹਨਾਂ ਨੂੰ ਦੇਖੂਗਾ, ਦੋ ਜਣੇ ਹੀ ਮਿਹਨਤ ਕਰਾਂਗੇ, ਕਮਾ ਕੇ ਲਿਆਵਾਂਗੇ, ਕੁਝ ਅਸੀਂ ਇਹਨੂੰ ਪਾਲਾਂਗੇ, ਕੁਝ ਕੁਝ ਇਹਦੀ ਬੱਚੀ ਦੀ ਪੜ੍ਹਾਈ 'ਤੇ ਲਾਵਾਂਗੇ, ਇਹਦੀ ਬੱਚੀ ਦੀ ਪੜ੍ਹਾਉਣੀ ਆ, ਇਹਨਾਂ ਦੀ ਦੇਖਭਾਲ ਕਰਨੀ ਆ, ਬੱਚੇ ਨੂੰ ਤਾਂ ਅਸੀਂ ਜਿਹੜਾ ਵਾ ਰਹਿਣ ਬਹਿਣ ਪਾਉਣ, ਜਿਹੜਾ ਖਾਣ ਪੀਣ ਦਾ ਕੰਮ, ਉਹ ਤਾਂ ਅਸੀਂ ਬੱਚੇ ਨੂੰ ਦੇਵਾਂਗੇ ਨਾ ਖਰਚਾ। ਅਤੇ ਜੇ ਇਹ ਕਮਾਉਣ ਵਾਲਾ ਹੁੰਦਾ ਤਾਂ ਆਪੇ ਆਪਣਾ ਪਰਿਵਾਰ ਸਾਂਭਦਾ, ਹੁਣ ਹੈ ਨਹੀਂ ਕੋਈ ਤਾਂ ਅਸੀਂ ਸਾਂਭਣਾ ਇਹਨੂੰ।
ਜਿੱਥੇ ਅੱਜ ਦੇ ਯੁੱਗ ਦੇ ਵਿੱਚ ਰਿਸ਼ਤੇ ਜਿਹੜੇ ਆ ਉਹਨਾਂ ਦੇ ਖੂਨ ਸਫੇਦ ਹੋ ਚੁੱਕੇ ਆ, ਭੈਣਾਂ ਅੱਜ ਭਰਾਵਾਂ ਨੂੰ ਪੁੱਛਦੀਆਂ ਤੱਕ ਨਹੀਂ, ਜੇ ਉਹ ਆਪਣੇ ਘਰਾਂ 'ਚ ਸੌਖੀਆਂ ਹੋਣ ਤਾਂ, ਰੋਟੀ ਖਾਂਦੀਆਂ ਹੋਣ ਤੇ ਪੁੱਛਦੀਆਂ ਤੱਕ ਨਹੀਂ, ਜਾਂ ਭਰਾ ਵੀ ਕਈ ਇਹੋ ਜਿਹੇ ਹੁੰਦੇ ਆ। ਪਰ ਤੁਹਾਡਾ ਇੱਕ ਇਹੋ ਜਿਹਾ ਰਿਸ਼ਤਾ ਆ ਕਿ ਤੁਸੀਂ ਆਪਣੇ ਡਿਪਰੈਸ਼ਨ 'ਚ ਗਏ ਭਰਾ ਨੂੰ ਇੱਕ ਤਾਂ ਉਹਦੀ ਸੇਵਾ ਕਰ ਰਹੇ ਹੋ, ਦੂਸਰਾ ਉਹਦਾ ਘਰ ਪਰਿਵਾਰ ਵੀ ਸਾਂਭ ਰਹੇ ਹੋ। ਇਹਦੇ ਵਾਸਤੇ ਸ਼ਲਾਘਾਯੋਗ ਆ ਤੁਹਾਡੇ ਵਾਸਤੇ ਬਹੁਤ। ਤੇ ਕੀ ਕਹਿਣਾ ਚਾਹੋਗੇ ਉਹਨਾਂ ਭੈਣਾਂ ਨੂੰ ਜਿਹੜੀਆਂ ਅੱਜ ਵੀ ਭਰਾਵਾਂ ਨੂੰ ਕਿ ਸਿਰਫ ਇੱਕ ਜਾਇਦਾਦ ਦਾ ਹੱਕਦਾਰ ਸਮਝਦੀਆਂ ਨੇ ਜਾਂ ਉਹ ਆਪਣਾ ਹੱਕ ਜਗਾਉਂਦੀਆਂ ਨੇ, ਉਹ ਇਹੀ ਸਮਝਦੀਆਂ ਕਿ ਭਰਾ ਬੇਸ਼ੱਕ ਰੁਲਦਾ ਤੇ ਰੁਲੇ, ਬਟ ਜਾਇਦਾਦ ਸਾਡੇ ਹੱਥੋਂ ਨਾ ਜਾਏ?
ਮੈਂ ਮੈਂ ਹੀ ਤੇ ਇਹੋ ਹੀ ਉਹਨਾਂ ਨੂੰ ਮੈਸੇਜ ਦਿੰਦੇ ਹਾਂ ਕਿ ਜਿਹੜੇ ਭੈਣ ਭਰਾ ਹੁੰਦੇ ਆ, ਮਾਂ ਪਿਓ ਦੇ ਖੂਨ ਦਾ, ਇਹ ਸਾਨੂੰ ਦੁਬਾਰਾ ਨਹੀਂ ਮਿਲਣਾ ਵੀ। ਜਿਹੜੇ ਹੋਰ ਰਿਸ਼ਤੇ ਆ ਨਾ, ਉਹ ਮਿਲ ਜਾਣੇ ਆ। ਜੇ ਸਾਨੂੰ ਹਸਬੈਂਡ ਦੀ ਲੋੜ ਆ ਨਾ, ਇੱਕ ਹੀ ਛੱਡਦੇ ਆ, ਦੂਜਾ ਫਿਰ ਮਿਲ ਜਾਣਾ ਵਾ। ਜੇ ਬੱਚੇ ਆ, ਇੱਕ ਪਾਸਿਓਂ ਹਸਬੈਂਡ ਬੱਚੇ ਖੋਹ ਲੈਂਦਾ, ਜੇ ਅਸੀਂ ਦੂਜੀ ਸੈਕਿੰਡ ਮੈਰਿਜ ਕਰਦੇ ਨੇ, ਫਿਰ ਸਾਨੂੰ ਬੱਚੇ ਹੋਰ ਮਿਲ ਜਾਣੇ ਆ। ਇਹ ਜਿਹੜਾ ਰਿਸ਼ਤਾ ਆ ਸਾਡਾ ਭੈਣ ਭਰਾਵਾਂ ਦਾ ਨਾ, ਇਹ ਸਾਨੂੰ ਨਹੀਂ ਮਿਲਣਾ। ਇਹ ਭਾਵੇਂ ਅਸੀਂ ਮਾਂ ਪਿਓ ਦੇ ਘਰ ਦਸ ਜਨਮ ਲੈ ਲਈਏ ਨਾ, ਸਾਨੂੰ ਫਿਰ ਵੀ ਨਹੀਂ ਲੱਭਣਾ। ਅਸੀਂ ਆਪਣੇ ਭੈਣ ਭਰਾ ਨੂੰ ਇਹੀ ਕਹਿੰਦੇ ਕਿ ਬ- ਬੈਠੇ ਹਾਂ ਅਸੀਂ, ਚਲੋ ਆਏ ਆ, ਮਹਾਰਾਜ ਸਾਡੇ ਪਰਿਵਾਰ 'ਤੇ ਸੁੱਖ ਸ਼ਾਂਤੀ ਰੱਖੇ। ਅਸੀਂ ਇਹੋ ਕਹਿੰਦੇ ਕਿ ਮਹਾਰਾਜ ਜਿਸ ਤਰ੍ਹਾਂ ਦਾ ਪਰਮਾਤਮਾ ਸਾਨੂੰ ਭੈਣ ਭਰਾਵਾਂ ਨੂੰ ਤੁਸੀਂ ਪਿਆਰ ਦਿੱਤਾ ਨਾ, ਮਹਾਰਾਜ ਸਭ ਨੂੰ ਇਸ ਤਰ੍ਹਾਂ ਦੇਈ। ਅਸੀਂ ਇਹੋ ਮੈਸੇਜ ਕਹਿੰਦੇ ਹਾਂ ਭੈਣਾਂ ਨੂੰ ਕਿ ਆਪਣੇ ਭਰਾਵਾਂ ਨੂੰ ਦੁੱਖ ਨਾ ਦਿਓ, ਆਪਣੀ ਪਿਛਲਿਆਂ ਨੂੰ ਦੁੱਖ ਨਾ ਦਿਓ। ਜੇ ਪਿਛਲੇ ਆ ਤਾਂ ਸਭ ਕੁਝ ਹੀ ਆ, ਔਲਾਦ ਔਲਾਦ ਨੇ ਸਭ ਕੁਝ ਨਹੀਂ ਦੇਣਾ, ਪਿਛਲਿਆਂ ਵੀ ਦੇਣਾ ਵਾ।
ਭੈਣ ਜੀ, ਤੁਹਾਡੇ ਘਰ ਦੇ ਹਾਲਾਤ ਅਸੀਂ ਦੇਖੇ ਆ, ਛੱਤ ਦੇ ਹਾਲਾਤ ਦੇਖੇ ਆ, ਬਹੁਤ ਮਾੜੀ ਆ। ਕੀ ਕਦੀ ਡਰ ਨਹੀਂ ਆਉਂਦਾ ਕਿ ਇਸ ਛੱਤ ਦੇ ਥੱਲੇ ਅਸੀਂ ਬੈਠੇ ਹਾਂ ਤੇ ਕੁਝ ਵੀ ਹੋ ਸਕਦਾ?
ਮੈਮ, ਆਉਂਦਾ ਵਾ, ਜਦੋਂ ਬਾਰਿਸ਼ ਆਉਂਦੀ ਆ, ਹਨੇਰੀ ਆਉਂਦੀ ਆ, ਫਿਰ ਸਾਨੂੰ ਡਰ ਹੁੰਦਾ ਕਿ ਛੱਤ ਡਿੱਗ ਗਈ, ਫਿਰ ਅਸੀਂ ਸਾਰੀ ਫੈਮਿਲੀ ਅੰਦਰ ਥੱਲੇ ਆ ਸਕਦੇ ਹਾਂ। ਕਿ ਜਦੋਂ ਹਨੇਰੀ ਆਉਂਦੀ ਉਦੋਂ ਵੀ ਅਸੀਂ ਡਰਦੇ ਹਾਂ, ਜਦੋਂ ਬਾਰਿਸ਼ ਆਉਂਦੀ ਉਦੋਂ ਵੀ ਡਰਦੇ ਹਾਂ। ਜਦੋਂ ਬਾਰਿਸ਼ ਹੁੰਦੀ ਆ, ਇਹ ਛੱਤ ਚੋਂਦੀ, ਅਸੀਂ ਬਹਿ ਕੇ ਕੱਢਦੇ ਹਾਂ।
ਕੀ ਭੈਣ ਜੀ, ਤੁਹਾਡੇ ਇਹ ਹਾਲਾਤ ਵੇਖ ਕੇ ਕਿਸੇ ਜਥੇਬੰਦੀ ਨੇ, ਕਿਸੇ ਮੋਤਬਰ ਨੇ ਕੋਸ਼ਿਸ਼ ਨਹੀਂ ਕੀਤੀ ਇਹਨਾਂ ਹਾਲਾਤਾਂ ਨੂੰ ਬਦਲਣ ਦੀ?
ਹਾਂਜੀ ਨਹੀਂ ਮੈਮ, ਜਥੇਬੰਦੀ ਕੋਲ ਤਾਂ ਅਸੀਂ ਗਏ ਨਹੀਂ ਗੇ। ਜਿਹੜੇ ਪਿੰਡ ਦੇ ਆ, ਉਹਨਾਂ ਨੇ ਤਾਂ ਸਾਡਾ ਕੋਈ ਸਾਥ ਨਹੀਂ ਦਿੱਤਾ।
ਪਤਾ ਉਹਨਾਂ ਨੂੰ ਹੈਗਾ ਕਿ ਇਹਨਾਂ ਦੇ ਘਰ ਢੱਠਾ, ਕੁਝ ਨੂੰ ਚਲੋ ਨਹੀਂ ਵੀ ਪਤਾ ਹੋਊਗਾ, ਬਾਕੀ ਸ- ਕਈਆਂ ਨੂੰ ਪਤਾ, ਜਿਨ੍ਹਾਂ ਦੇ ਜਿਹੜੇ ਮੋਹਤਬਰ ਬੰਦੇ ਉਹਨਾਂ ਨੂੰ ਪਤਾ ਕਿ ਘਰ ਹੈ ਨਹੀਂ ਗਾ, ਪਰ ਕਿਸੇ ਨੇ ਸਾਨੂੰ ਇਹ ਨਹੀਂ ਕਿ ਤੁਹਾਨੂੰ ਅਸੀਂ ਦਸ ਰੁਪਈਏ ਦੇ ਦਈਏ, ਸਾਨੂੰ ਅੱਜ ਤੱਕ ਕਿਸੇ ਨੇ ਕੁਝ ਦਿੱਤਾ ਨਹੀਂ।
ਸੋ ਤੁਸੀਂ ਦੇਖਿਆ ਕਿ ਇਹ ਭੈਣਾਂ ਜਿਹੜੀਆਂ ਨੇ, ਇਹਨਾਂ ਦੇ ਆਪਣੇ ਭਰਾ ਦੀ ਖਾਤਰ, ਆਪਣੇ ਮਾਂ ਪਿਓ ਜਾਏ ਦੀ ਖਾਤਰ ਆਪਣੀ ਜ਼ਿੰਦਗੀ ਦਾਅ 'ਤੇ ਲਗਾਈ, ਵਿਆਹ ਨਹੀਂ ਕਰਵਾਇਆ। ਬਜ਼ੁਰਗ ਹੋ ਚੁੱਕੀਆਂ ਨੇ, ਭਰਾ ਦੀ ਸੇਵਾ ਕਰ ਰਹੀਆਂ ਨੇ, ਭਰਾ ਦੀ ਬੱਚੀ ਨੂੰ ਪਾਲ ਰਹੀਆਂ ਨੇ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਮਾਜ ਸੇਵੀ ਸੰਸਥਾਵਾਂ, ਬੁੱਧੀਜੀਵੀਆਂ ਅਤੇ ਹੋਰ ਵੀ ਜ਼ਿੰਮੇਵਾਰ ਲੋਕਾਂ ਨੂੰ ਇਹੀ ਗੱਲ ਕਵਾਂਗੇ ਕਿ ਇੱਕ ਵਾਰ ਆ ਕੇ ਇਹਨਾਂ ਭੈਣਾਂ ਦੀ ਸਾਰ ਲਈ ਜਾਏ, ਇਹਨਾਂ ਦੀ ਬਾਂਹ ਫੜੀ ਜਾਏ, ਤਾਂ ਜੋ ਇਹਨਾਂ ਦੇ ਸਿਰ 'ਤੇ ਕਮ ਸੇ ਕਮ ਛੱਤ ਪੈ ਸਕੇ ਔਰ ਇਹਨਾਂ ਦਾ ਜਿਹੜਾ ਗੁਜ਼ਰ ਬਸਰ ਆ, ਇਹ ਦੋ ਡੰਗ ਦੀ ਰੋਟੀ ਆਰਾਮ ਨਾਲ ਕਮਾ ਕੇ ਖਾ ਸਕਣ। ਸੋ ਅਸੀਂ ਭੈਣ ਨੂੰ ਕਵਾਂਗੇ ਕਿ ਆਪਣਾ ਫੋਨ ਨੰਬਰ ਇੱਕ ਵਾਰ ਬੋਲ ਦੇਣ ਤੇ ਆ ਕੇ ਤੁਸੀਂ ਸਿੱਧਾ ਹੀ ਇਸ ਭੈਣ ਨਾਲ ਕੰਟੈਕਟ ਕਰੋ ਔਰ ਇਹਨਾਂ ਦੀ ਜ਼ਰੂਰ ਮਦਦ ਕਰੋ।
ਮੈਮ, ਇਹ ਸਗੋਂ ਗੁਰੂ ਘਰ ਦੀ ਸੇਵਾ ਕਰਦੇ ਰਹੇ ਆ, ਜੋੜਿਆਂ ਦੀ ਸੇਵਾ ਕੀਤੀ ਆ। ਫਿਰ ਇਹਨਾਂ ਨੇ ਜਾ ਕੇ ਜਦੋਂ ਕੋਈ ਬਿਲਡਿੰਗ ਬਣਦੀ ਆ ਜਾਂ ਕੋਈ ਕਾਰ ਸੇਵਾ ਲੱਗੀ ਆ, ਇਹ ਉੱਥੇ ਜਾ ਕੇ ਰਾਜ ਮਿਸਤਰੀ ਦਾ ਵੀ ਕੰਮ ਕਰਦੇ। ਕਦੀ ਕੋਈ ਇਹਨਾਂ ਪੈਸਾ ਨਹੀਂ ਲਿਆਂਦਾ, ਕਦੀ ਮਹੀਨਾ ਲਾਇਆ, ਕਦੀ ਪੰਦਰਾਂ ਦਿਨ ਲਾਏ, ਕਦੀ ਵੀਹ ਦਿਨ ਲਾਏ। ਇਹ ਜਦੋਂ ਫਿਰ ਡਿਪਰੈਸ਼ਨ ਚੱਲ ਗਏ, ਫਿਰ ਨਹੀਂ ਇਹ ਗਏ ਘਰੋਂ, ਕਿ ਫਿਰ ਅਸੀਂ ਵੀ ਨਹੀਂ ਜਾਣ ਦਿੰਦੇ ਕਿ ਪਤਾ ਨਹੀਂ ਇਹਨੂੰ ਲੱਗਦਾ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ ਜਾਣਾ, ਘਰ ਛੱਡ ਕੇ ਦੌੜ ਜਾਂਦਾ। ਇਹਨਾਂ ਉੱਥੋਂ ਵੀ ਦੌੜ ਜਾਣਾ।
ਹਾਂ, ਤੁਸੀਂ ਭੈਣ ਜੀ ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਪੈਂਹਠ ਪੈਂਹਠ ਚਾਰ ਛਿਆਲੀ, ਅਠਾਨਵੇਂ ਸੱਤ ਪੈਂਹਠ ਪੈਂਹਠ ਚਾਰ ਛਿਆਲੀ।
ਸੋ ਤੁਸੀਂ ਦੇਖਿਆ ਕਿ ਇਹਨਾਂ ਭੈਣਾਂ ਨੇ ਆਪਣੇ ਮਾਪਿਓ ਦੇ ਜਾਏ ਦੀ ਖਾਤਰ ਆਪਣੀ ਜ਼ਿੰਦਗੀ ਦਾਅ 'ਤੇ ਲਾਈ ਹੈ ਔਰ ਕਿਸ ਤਰ੍ਹਾਂ ਦੀ ਇਹ ਜ਼ਿੰਦਗੀ ਜੀ ਰਹੇ ਨੇ, ਇੱਕ ਜਿਹਨੂੰ ਅਸੀਂ ਕਹਿ ਸਕਦੇ ਹਾਂ ਨਰਕ ਵਾਲੀ ਜ਼ਿੰਦਗੀ ਜੀ ਰਹੇ ਨੇ। ਸੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਜ਼ਰੂਰ ਇਹਨਾਂ ਦੀ ਆ ਕੇ ਬਾਂਹ ਫੜੀ ਜਾਏ, ਤਾਂ ਜੋ ਇਹ ਪਰਿਵਾਰ ਵੀ ਚੰਗੀ ਜ਼ਿੰਦਗੀ ਜੀ ਸਕੇ ਔਰ ਆਪਣਾ ਨਿਰਵਾਹ ਕਰ ਸਕੇ, ਤਾਂ ਜੋ ਇਹਨਾਂ ਦੇ ਸਿਰ 'ਤੇ, ਚਲੋ ਇਹਨਾਂ ਬੱਚਿਆਂ, ਇਹਨਾਂ ਭੈਣਾਂ ਨੇ ਤਾਂ ਵਿਆਹ ਨਹੀਂ ਕਰਵਾਇਆ, ਪਰ ਜਿਹੜੀ ਉਹ ਛੋਟੀ ਬੱਚੀ ਆ, ਜਿਹੜੀ ਇਹਨਾਂ ਦੇ ਭਰਾ ਦੀ ਬੱਚੀ ਆ, ਉਹਦੀ ਜ਼ਿੰਦਗੀ ਸਵਾਰ ਸਕਣ, ਉਹਦਾ ਵਿਆਹ ਕਰ ਸਕਣ ਔਰ ਉਹਨੂੰ ਸਹੀ ਢੰਗ ਨਾਲ ਆਪਣੇ ਘਰੋਂ ਤੋਰ ਸਕਣ। ਸੋ ਦੇਖਦੇ ਰਹੋ ਚੈਨਲ The R N News.